ਮੈਂ ਤਾਂ ਚਾਰ ਵਾਰੀ ਆ ਗਿਆ ਜੀ।
ਕੇ ਬੰਦੇ।
ਇਹ ਤਾਂ ਜੀ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ ਜੀ।
ਓਏ ਆਹ ਕੌਣ ਆ, ਕੌਣ ਆ ਬੰਦੇ ਇਹ?
ਹਾਂ ਜੀ, ਇਹ ਮਾਨਸਾ ਤੋਂ ਆ ਜੀ, ਮਾਨਸਾ ਤੇ ਆਪਣੀ ਚੜ੍ਹਾਈ ਆ ਪੂਰੀ।
ਲੈ ਚੜਾਈ ਤੇਰੀ ਆ ਗੋਇਲ ਸਾਹਿਬ,
ਅਸੀਂ ਇਹਨਾਂ ਨੂੰ ਲੈ ਕੇ ਵਗ ਜਾਈਏ ਜੀ ਅੱਜ? ਹੈ ਜੀ।
ਮਾਨਸਾ ਤੋਂ ਬੰਦੇ ਆਉਂਦੇ ਨੇ ਵੀ।
ਚੜਾਈ ਤਾਂ ਗੋਇਲ ਤੇਰੀ ਆ, ਇਹਨਾਂ ਨੇ ਤਾਂ ਐਵੇਂ ਜਗ੍ਹਾ ਘੇਰੀ ਆ। ਹੈਂ, ਗੱਲ ਤਾਂ ਤੇਰੀ ਚੜਾਈ ਆ ਮਾਨਸੇ ਵਾਲੇ ਦੀ।
ਇਹ ਤਾਂ ਸਹੀ ਗੱਲ ਹੈ ਜੀ।
ਇਹ ਤਾਂ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ ਜੀ। ਇਹ ਤਾਂ ਜੀ ਤਾਂ ਪਛਾਣ ਚ ਨਹੀਂ ਆਈ ਸਾਨੂੰ ਤਾਂ ਜੀ।
ਨਹੀਂ ਨਹੀਂ, ਬਹੁਤ ਇਹਦਾ ਸਾਡਾ ਬੰਦਾ ਹੁਣ ਥੋੜਾ ਗੋਗੜ ਕੱਢੀ ਜਾਂਦਾ, ਹਟਦਾ ਨਹੀਂ।
ਹਾਂ ਕਹਿ ਕੇ।
ਨਾ।
ਇਹਨੂੰ ਕਹਿੰਦੇ ਮਿੱਠਾ ਘੱਟ ਕਰ, ਹਟਦਾ ਨਹੀਂ, ਪਕੌੜੀਆਂ ਪਕੌੜੀਆਂ ਬਾਹਲੀਆਂ ਚੱਕਦਾ ਇਹ।
ਅੱਛਾ ਜੀ।
ਅੱਛਾ ਜੀ।
ਬਾਈ ਜੀ ਖਾ ਖਾਣ ਨੂੰ ਦਿੰਦੇ ਨੇ, ਆਪਾਂ ਕੀ ਕੀ ਉਹ ਛਕੀ ਜਾਓ ਬੈਠੇ, ਕਦੇ ਪਕੌੜੇ ਕਢਾ ਤੇ ਕਦੇ ਉਹ ਬੇਸਣ ਦੀਆਂ ਪਿੰਨੀਆਂ ਕਢਾ
ਉਹ ਤੇ ਮੁੱਕਣ ਨਹੀਂ ਦਿੰਦਾ ਮਿੱਠਾ ਮਾਰ। ਹੂੰ
ਇਹ ਹੁਣ ਸਾਨੂੰ ਗੱਲ ਕਹਿ ਰਹੇ ਨੇ ਜੀ, ਸਾ- ਮੇਰਾ ਮਾਨਸਾ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਮੈਂ ਤਾਂ ਇੱਥੇ ਹੀ ਰਹੂੰਗਾ।
ਤੀਆਂ।
ਅਸੀਂ ਕਿਹਾ ਸਾਡੇ ਨਾਲ
ਨਾ ਜੀ ਨਾ,
ਹੂੰ
ਮਾਨਸਾ ਚੱਲ।
ਹੁਣ ਮਾੜਾ ਜਿਹਾ ਜਾਣ ਜਾਣ ਵਾਸਤੇ ਤਾਂ ਕੋਈ ਕਰਤਾ ਨਹੀਂ, ਰੱਬ ਨੂੰ ਕੀ ਆਪਾਂ ਮੂੰਹ ਦਿਖਾਵਾਂਗੇ ਵੀ ਕਹੇ ਜੇ ਉਹ ਕਹਾਂਗੇ ਵੀ ਸਾਨੂੰ ਚੰਗੀ ਥਾਂ ਤੇ ਦੱਸਿਆ ਨਹੀਂ ਤੈਨੂੰ, ਉਹ ਆਖੂ ਕੀ ਕੀਤਾ ਤੈਨੂੰ ਕਿ ਨਹੀਂ ਜੀ।
ਹੂੰ ਹੂੰ waheguru. ਹੂੰ ਹੂੰ ਗੋਇਲ ਸਾਹਿਬ, ਜਦੋਂ ਤੁਸੀਂ ਆਹ ਗੱਲਾਂ ਕਰਦੇ ਹੋ ਨਾ, ਮੈਨੂੰ ਬਹੁਤ ਮਨ ਨੂੰ ਖੁਸ਼ੀ ਮਿਲਦੀ।
ਖੁਸ਼ੀ ਕੀ ਹੈ ਜੀ ਗੱਲ ਜ਼ਿਆਦਾ ਕਹੂ, ਜਿੱਦਾਂ ਦੀ ਸ੍ਰਿਸ਼ਟੀ ਬਣੀ ਹੈ ਰੱਬ ਨੇ ਸਭ ਨੂੰ ਅੱਡ ਅੱਡ ਉਹ ਲਾਇਆ ਕੰਮ, ਕੋਈ ਕੁਛ ਕਰਦਾ ਕੁਛ, ਜਿਹੜਾ ਕੰਮ ਆਪਾਂ ਨੂੰ ਲਾਓ ਵਿਰਲੇ ਨੂੰ ਮਿਲਦਾ ਜੀ,
ਹੂੰ ਹੂੰ
ਸਹੀ
waheguru
ਕਰ ਕਰਮਾਂ ਦੇ ਨਾਲ ਮਿਲਦਾ।
ਗੱਲ ਹੈ।
ਇਹ ਤਾਂ ਜੇ ਇੱਥੇ ਆਵੇ ਬੰਦਾ ਫੇਰ ਪਤਾ ਲੱਗਦਾ ਬਿੱਲੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਬਾਪੂ ਸੁਰੇਸ਼ ਗੋਇਲ ਜੀ ਜਿਹੜੀਆਂ ਗੱਲਾਂ ਕਹਿ ਰਹੇ ਆ ਨਾ, ਇਹ ਸਾਡੇ ਲਈ ਜਿੱਥੇ ਕੀਮਤੀ ਆ ਬਹੁਤ, ਉੱਥੇ ਹੈਰਾਨੀ ਵਾਲੀਆਂ ਵੀ ਹੈ। ਕਿਉਂਕਿ ਇੱਕ ਇਨਸਾਨ ਅੱਜ ਜਿਹਦੇ ਕੋਲੇ ਸਾਰਾ ਕੁਛ ਆ, ਘਰ-ਬਾਰ, ਕਾਰ, ਗੱਡੀ, ਕੋਠੀ, ਕਾਰੋਬਾਰ, ਸਭ ਕੁਛ ਆ ਉਹਦੇ ਕੋਲੇ, ਪਰ ਉਹਦੇ ਕੋਲੇ ਆਹ ਗੱਲ ਦੀ ਸੋਝੀ ਨਹੀਂ ਹੈਗੀ ਵੀ ਮੇਰਾ ਜਿਹੜਾ ਜਨਮ ਹੋਇਆ ਮੈਂ ਇਹਦੇ ਵਿੱਚ ਕੁਝ ਚੰਗਾ ਕਰ ਜਾਵਾਂ। ਹਰ ਬੰਦੇ ਦੀ ਦੌੜ ਲੱਗੀ ਹੈ ਪੈਸੇ ਤੇ ਕਰ ਵੀ ਬਸ ਆਹ ਵੀ ਮੇਰਾ ਹੋ ਜੇ, ਆਹ ਵੀ ਮੇਰਾ ਹੋ ਜੇ, ਆਹ ਵੀ ਮੇਰਾ ਹੋ ਜੇ। ਤੇ ਗੋਇਲ ਸਾਹਿਬ ਮੱਛੀ ਪਾਲਣ ਵਿਭਾਗ ਦੇ ਵਿੱਚ ਇੰਸਪੈਕਟਰ ਸੀਗੇ, ਸਰਕਾਰੀ ਜੌਬ ਸੀ ਇਹਨਾਂ ਦੀ, ਔਰ ਪਰਿਵਾਰ ਬਹੁਤ ਵਧੀਆ ਸੀ, ਦੂਜੇ ਭਰਾ ਵੀ, ਸਾਰਾ ਵਧੀਆ ਪਰਿਵਾਰ ਸੀ।
ਸਰਕਾਰੀ ਨੌਕਰੀ।
ਬਸ ਕੁਝ ਕਰਮਾਂ ਦੀ ਗੱਲ ਹੋਈ, ਵਿਆਹ ਹੋ ਗਿਆ, ਬੇਟੀ ਹੋ ਗਈ, ਉਸ ਤੋਂ ਬਾਅਦ ਡਿਪਰੈਸ਼ਨ ਚਲੇ ਗਏ, ਇੰਨੇ ਕੁ ਜ਼ਿਆਦਾ ਅਪਸੈਟ ਹੋ ਗਏ, ਇੰਨੇ ਕੁ ਜ਼ਿਆਦਾ ਅਪਸੈਟ ਹੋ ਗਏ, ਸਾਰੀ ਜ਼ਿੰਦਗੀ ਸਾਰਾ ਕੁਝ ਖਰਾਬ ਹੋ ਗਿਆ, ਸੜਕਾਂ ਤੇ ਰਹਿਣ ਲੱਗ ਗਏ, ਐਡੀਆਂ ਐਡੀਆਂ ਜਟਾਵਾਂ, ਫਟੇ ਹੋਏ ਕੱਪੜੇ, ਘਰ ਵਧੀਆ ਬਣਿਆ ਹੋਇਆ ਸੀ, ਘਰ ਵੀ ਛੱਡਤਾ, ਬੱਚੇ ਵੀ ਉਹਨਾਂ ਨੂੰ ਵੀ ਕੇਅਰ ਕਰਨੋਂ ਹਟ ਗਏ, ਬੱਚੇ ਵੀ ਆਪਣੇ ਪੇਕੀ ਚਲੇ ਗਈ ਭੈਣ ਆਪਣੀ ਬੇਟੀ ਨੂੰ ਲੈ ਕੇ। ਮਤਲਬ ਗੋਇਲ ਸਾਹਿਬ ਨੇ ਦਸ ਬਾਰਾਂ ਸਾਲ ਸੜਕਾਂ ਤੇ ਕੱਢੇ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਾਨਸੇ ਤੋਂ ਸਾਨੂੰ ਵੀਡੀਓ ਭੇਜੀ ਕਿਸੇ ਵੀਰ ਨੇ, ਤੇ ਅਸੀਂ ਉੱਥੋਂ ਜਾ ਕੇ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਗੋਇਲ ਸਾਹਿਬ ਨੂੰ ਲੈ ਕੇ ਆਏ। ਕਰੀਬ ਡੇਢ ਦੋ ਸਾਲ ਤਾਂ ਇੱਥੇ ਆ ਕੇ ਗੋਇਲ ਸਾਹਿਬ ਠੀਕ ਨਹੀਂ ਸੀਗੇ, ਬੈਠੇ ਹੀ ਰਹਿੰਦੇ ਸੀ, ਜਮਾਂ ਹੀ ਕੁਛ ਨਹੀਂ ਸੀ ਕਰਦੇ, ਜ਼ਿਆਦਾ ਗੱਲ ਵੀ ਨਹੀਂ ਸੀ ਕਰਦੇ। ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਠੀਕ ਹੋਣ ਲੱਗੇ, ਤੇ ਹੁਣ ਪਿਛਲੇ ਤਿੰਨ ਚਾਰ ਸਾਲਾਂ ਤੋਂ, ਤਿੰਨ ਸਾਲਾਂ ਤੋਂ ਸਾਡੇ ਨਾਲ ਸੇਵਾ ਕਰਾ ਰਹੇ ਨੇ। ਕੱਪੜਿਆਂ ਦੀ ਉੱਧਰ ਵੱਡੀ ਲਾਂਡਰੀ ਹੈ, ਵੱਡੀਆਂ ਮਸ਼ੀਨਾਂ, ਉਹ ਲਾਂਡਰੀ ਦੇ ਵਿੱਚ ਜਿਵੇਂ ਮਿੱਠੀ ਵੀਰਾ ਇੰਚਾਰਜ ਆ, ਸੈਕੰਡ ਪਰਸਨ ਇਹ ਨੇ, ਤੇ ਜਦੋਂ ਉਹ ਛੁੱਟੀ ਤੇ ਹੁੰਦੇ ਨੇ ਇਹ ਸਾਰਾ ਕੰਮ ਇਹੀ ਦੇਖਦੇ ਨੇ ਗੋਇਲ ਸਾਹਿਬ।
ਇੱਥੇ ਇੰਸਪੈਕਟਰ ਨੇ ਸਾਡੇ ਜਿੰਨੇ ਬਾਪੂ ਬਜ਼ੁਰਗ ਜਿਨ੍ਹਾਂ ਦੇ ਤਨ ਤੇ ਕੱਪੜਾ ਪਾਇਆ, ਹਰ ਰੋਜ਼ ਧੋਤਾ ਜਾਂਦਾ ਤੇ ਉਹਨਾਂ ਨੂੰ ਸੁਕਾ ਕੇ ਡਰਾਇਰ ਦੇ ਨਾਲ ਪ੍ਰੈਸ ਕਰਵਾ ਕੇ ਉੱਥੇ ਭੇਜਿਆ ਜਾਂਦਾ। ਤੇ ਇਹ ਜਿਹੜੀ ਧਵਾਉਣ ਦੀ ਡਿਊਟੀ ਆ ਉਹ ਸਾਰੀ ਗੋਇਲ ਸਾਹਿਬ ਦੀ ਆ। ਤੇ ਜਿਨ੍ਹਾਂ ਨੇ ਦਸ ਬਾਰਾਂ ਸਾਲ ਐਦਾਂ ਸੜਕਾਂ ਤੇ ਨਰਕ ਵਰਗਾ ਕੱਟਿਆ ਹੋਵੇ, ਜਦੋਂ ਉਹ ਇਸ ਤਰ੍ਹਾਂ ਦੀ ਗੱਲ ਕਹਿੰਦਾ ਨਾ ਆਪਣੇ ਜ਼ੁਬਾਨ ਤੋਂ, ਤਾਂ ਉਹ ਬਹੁਤ ਵੱਡੀ ਆ। ਇਹ ਦੇਖੋ ਲੋਕ ਇਹਨਾਂ ਨੂੰ ਕਿਸ ਤਰੀਕੇ ਨਾਲ ਟਰੀਟ ਕਰਦੇ ਸੀ ਉੱਥੇ, ਲੋਕ ਇਹਨਾਂ ਨੂੰ ਕਮਲਾ ਸਮਝਦੇ ਸੀ, ਲੋਕ ਇਹਨਾਂ ਨੂੰ ਮੰਨ ਲਓ ਇਸ ਤਰੀਕੇ ਨਾਲ ਟਰੀਟ ਕਰਦੇ ਸੀ ਜਿਵੇਂ ਇਹ ਧਰਤੀ ਤੇ ਬੋਝ ਹੋਣ, ਕਿਤੇ ਉੱਥੇ ਪੈ ਗਏ, ਕਿਤੇ ਉੱਥੇ ਪੈ ਗਏ, ਕਿਤੇ ਤੋਂ ਮੰਗ ਕੇ ਖਾ ਲਿਆ, ਕਿਵੇਂ ਆ। ਜੌਬ ਵੀ ਛੁੱਟ ਗਈ, ਸਰਕਾਰੀ ਜੌਬ ਸੀ, ਬੱਚੇ ਵੀ ਛੁੱਟ ਗਏ, ਭਰਾਵਾਂ ਨੇ ਮੁੱਖ ਮੋੜ ਲਏ, ਆਪਣਿਆਂ ਨੇ ਇਸ ਤਰ੍ਹਾਂ ਮੂੰਹ ਮੋੜ ਲਿਆ ਜਿਵੇਂ ਉਹ ਜਾਣਦੇ ਹੀ ਨਾ ਹੋਣ। ਉਹਨਾਂ ਦੇ ਸਾਹਮਣੇ ਹੀ ਨਰਕ ਕੱਟੀ ਗਿਆ ਬਾਈ। ਤੇ ਹੁਣ ਦਿਨ ਰਾਤ ਸੇਵਾ ਕਰਦਾ, ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ ਬਾਈ। ਸ਼ਾਇਦ ਇੰਨੀ ਸੇਵਾ ਅਸੀਂ ਵੀ ਨਹੀਂ ਕਰ ਸਕਦੇ। ਅੱਜ ਮਾਨਸੇ ਸ਼ਹਿਰ ਤੋਂ ਬਾਈ ਹੁਣੀ ਆਏ ਸਾਡੇ ਕੋਲੇ, ਮੈਡੀਕਲ ਲਾਈਨ ਦੇ ਨਾਲ ਰਿਲੇਟਡ ਨੇ ਬਾਈ ਹੁਣੀ, ਐਮ ਆਰ ਨੇ ਬਾਈ, ਮੈਡੀਕਲ ਰਿਪਰੈਜ਼ੈਂਟੇਟਿਵ ਨੇ। ਤੇ ਇਹ ਇਹਨਾਂ ਨੇ ਆ ਕੇ ਗੱਲ ਕੀਤੀ ਵੀ ਦਵਾਈਆਂ ਦੀ ਅਸੀਂ ਹੈਲਪ ਕਰਨੀ ਚਾਹੁੰਦੇ ਹਾਂ। ਤੇ ਕਹਿੰਦੇ ਵੀ ਸਾਡੇ ਪਿੰਡ ਦਾ ਇੱਕ ਬੰਦਾ ਵੀ ਸ਼ਹਿਰ ਦਾ, ਉਹਨੂੰ ਵੀ ਮਿਲਾਓ। ਤੇ ਗੋਇਲ ਸਾਹਿਬ ਨੂੰ ਮਿਲਾਇਆ। ਗੋਇਲ ਸਾਹਿਬ ਅਕਸਰ ਜਦੋਂ ਕੋਈ ਉੱਥੋਂ ਆਉਂਦਾ ਮਿਲਣ, ਐਦਾਂ ਹੀ ਪੂਰੇ ਹੌਸਲੇ ਨਾਲ ਗੱਲ ਕਰਦੇ ਆ। ਤੇ ਜਦੋਂ ਕੋਈ ਇਹਨਾਂ ਨੂੰ ਕਹਿੰਦਾ ਵੀ ਚੱਲ ਚੱਲੀਏ ਮਾਨਸੇ, ਤੈਨੂੰ ਲੈ ਚੱਲਦੇ ਆ, ਇਹ ਕਹਿੰਦਾ ਹੁਣ ਨਹੀਂ ਜਾਣਾ ਮੈਂ।
ਰਾਜੇ ਮਹਾਰਾਜੇ ਹੁੰਦੇ ਸੀਗੇ ਜੀ, ਉਹ ਰਾਜ ਪਾਟ ਛੱਡ ਕੇ ਐਂਡ ਵਾਲੀ ਲਾਈਫ ਵਣਾਂ ਦੇ ਵਿੱਚ ਗੁਜ਼ਾਰਦੇ।
ਹੂੰ
ਉਹ ਇਸੇ ਕੰਮ ਵਾਸਤੇ ਗੁਜ਼ਾਰਦੇ ਵੀ ਅਗਲੀ ਜ਼ਿੰਦਗੀ ਵੀ ਰਾਜੇ ਮਹਾਰਾਜੇ ਦੀ।
ਹੂੰ ਹਾਂ
ਤਿੰਨ ਚਾਰ ਵਾਰ ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਬੁਢਾਪਾ, ਫਿਰ ਰਾਤ ਬਣ ਬਣ ਵਿਭਾਗ।
ਹਾਂ।
ਉਹ ਰਾਜੇ ਮਹਾਰਾਜੇ ਵੀ ਜਾਂਦੇ ਹੁੰਦੇ ਸੀਗੇ ਜੀ ਵਣਾਂ ਦੇ ਵਿੱਚ।
ਤੇ ਤੁਹਾਨੂੰ ਮਹਾਰਾਜ ਨੇ ਦੇਖੋ ਆਪਾਂ ਨੂੰ ਇੱਥੇ ਡਿਊਟੀ ਲਾਤੀ।
ਮੈਂ ਕਦੋਂ ਕਹਿਣਾ ਚੰਗੇ ਕਰਮਾਂ ਨੂੰ ਮੈਂ ਸੜਕ ਤੇ ਵਗ ਗਿਆ, ਚੰਗੇ ਕਰਮਾਂ ਨੂੰ ਤੁਸੀਂ ਲੈ ਨਹੀਂ ਕਿੱਥੋਂ ਲਿਆਉਂਦੇ ਤੁਸੀਂ?
ਹੂੰ ਆਏ ਹਾਏ ਹਾਏ। ਇਹ ਵੀ ਗੱਲ ਇੱਕ ਰਿਲੇਟ ਕਰਦੀ ਆ, ਬਾਪੂ ਕੇਸਰ ਸਿੰਘ ਢਾਲੀਵਾਲ ਦੇ ਲੱਤ 'ਚ ਕੀੜੇ ਪਏ ਤੇ ਉਹ ਕੀੜੇ ਜੇ ਨਾ ਪੈਂਦੇ ਅੱਜ ਆ ਸੰਸਥਾ ਨਹੀਂ ਸ਼ੁਰੂ ਹੁੰਦੀ ਸੀਗੀ। ਤੇ ਉਹ ਕੀੜੇ ਜੇ ਉਹਨਾਂ ਦੇ ਨਾ ਪੈਂਦੇ, ਸਾਡੇ ਕਲਯੁਗੀਆਂ ਦੇ ਜਿਹੜੇ ਸਿਰ 'ਚ ਕੀੜੇ ਪਏ ਸੀ, ਮਾੜੀ ਸੋਚ, ਉਹ ਨਹੀਂ ਸੀ ਨਿਕਲਣੇ। ਇਹ ਪ੍ਰਮਾਤਮਾ ਜੇ ਕੁਛ ਮਾੜਾ ਕਰਦਾ ਨਾ ਤਾਂ ਚੰਗਾ ਵੀ ਹੁੰਦਾ, ਤੇ ਜੇ ਰਾਤ ਪੈਂਦੀ ਆ ਨਾ ਤਾਂ ਸੂਰਜ ਵੀ ਨਿਕਲਦਾ।
ਚੰਗੇ ਵਾਸਤੇ।
ਤੇ ਜੇ ਪੁੰਨ ਆ ਤੇ ਪਾਪ ਤਾਂ ਹੀ ਆ, ਪੁੰਨ ਤਾਂ ਹੀ ਆ ਜੇ ਪਾਪ ਆ ਤਾਂ। ਇਦਾਂ ਹੀ ਆ ਭਾਈ ਜ਼ਿੰਦਗੀ, ਨੈਗੇਟਿਵ ਤੇ ਪੋਜ਼ਿਟਿਵ ਚੱਲਦਾ ਰਹਿੰਦਾ। ਬਸ ਸਾਨੂੰ ਸਮਝਣ ਵਾਲੀ, ਉਹਨੂੰ ਦੇਖਣ ਵਾਲੀ ਉਹ ਅੱਖ ਤੇ ਸਮਝ ਚਾਹੀਦੀ। ਬਹੁਤ ਬਹੁਤ ਸ਼ੁਕਰੀਆ ਬਾਈ,
ਧੰਨਵਾਦ ਬਾਈ।
ਉਹਨਾਂ ਨਾਲ ਤਾਂ ਮੈਂ ਤਾਂ ਖੇਡਦਾ ਰਹਿੰਦਾ ਸੀ।
ਤੁਸੀਂ ਇੱਥੇ ਮਿਲਣ ਆਏ। ਅੱਛਾ,
ਹਾਂ, ਉਹਨਾਂ ਨਾਲ ਜਦੋਂ ਮੈਂ ਸੜਕਾਂ ਤੇ ਤੁਰਿਆ ਫਿਰਦਾ ਸੀ, ਉਹ ਤਾਂ ਵਿਚਾਰਾ ਬੰਦਾ ਹੀ ਤੁਰ ਗਿਆ, ਉਹਨੂੰ ਹਾਰਟ ਅਟੈਕ ਹੋ ਗਿਆ।
ਓਹੋ,
ਇਹ ਵੀ ਨਾਲ ਬੈਠੇ ਹੁੰਦੇ ਸੀ।
ਅੱਜ ਦੱਸਿਆ ਹੀ ਇਹਨਾਂ ਨੂੰ ਅਸੀਂ
ਦੱਸਿਆ ਸਾਨੂੰ
ਹੂੰ,
ਵੀ ਐਂ ਕਰਕੇ ਬੰਦਾ ਚੱਲ ਗਿਆ ਜੀ ਉਹ।
ਇਹਨਾਂ ਦਾ ਕੋਈ ਸਾਥੀ ਸੀਗਾ, ਬਹੁਤ ਮੋਹ ਪ੍ਰੇਮ ਸੀ ਇਹਨਾਂ ਨਾਲ।
ਕਲਾਸਮੇਟ ਸੀ ਉਹਦਾ ਜੀ।
ਹਾਂ,
ਅੱਛਾ,
ਉਹ ਵਿਚਾਰਾ
ਤੇ ਇਹਨਾਂ ਨੂੰ ਅੱਜ ਪਤਾ ਲੱਗਿਆ ਕਿ ਉਹ ਪਿੱਛੇ ਜੋ ਅਕਾਲ ਚਲਾਣਾ ਕਰ ਗਏ ਜੀ ਉਹ।
ਹੂੰ, ਚਲੋ ਐਂ ਬਾਬਾ ਸਭ ਨੇ ਤੁਰ ਜਾਣਾ। ਗੋਇਲ ਸਾਹਿਬ, ਆਪਾਂ ਭਾਗਾਂ ਵਾਲੇ ਜਿਹੜੀ ਜਿੰਨਾ ਕੁ ਟਾਈਮ ਹੈਗਾ ਚੰਗੇ ਪਾਸੇ ਲਾ ਲਈਏ।
ਸਭ ਨੇ ਤੁਰਨਾ ਜਾਣਾ। ਚੰਗੇ ਪਾਸੇ ਲਾਤਾ ਜੀ। ਮਾੜਾ ਜਿਹਾ ਬਿੱਲੇ ਨੂੰ ਕਹੋ ਜੀ ਮੇਰਾ ਕੰਮ ਕਰ ਦੂਗਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।